ਮਿਰਰ ਵਰਕ ਕੀਤਾ, ਸ਼ੀਸ਼ਿਆਂ ਵਾਲਾ ਸੂਟ ਆ। ਬਾਜ਼ਾਰ ਦਾ ਰੇਟ 1800 ਆ, ਇੱਥੇ ਅਸੀਂ ਦੇਣਾ ਤੁਹਾਨੂੰ 850 ਰੁਪਏ ਦਾ ਸੂਟ। ਮਤਲਬ 1700 ਦੇ ਦੋ ਸੂਟ ਦੇ ਦੇਣੇ ਆ, ਜਿਹੜਾ ਬਾਜ਼ਾਰ ਦੇ ਵਿੱਚ ਇੱਕ ਮਿਲਦਾ।
ਦੇਖੋ ਜੀ, ਉਹ ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਤੁਹਾਨੂੰ ਆਹ ਸੂਟ 3000 ਤੋਂ ਘੱਟ ਨਹੀਂ ਦੇਣਾ, ਅਸੀਂ ਦੇਣਾ ਸਿਰਫ ਔਰ ਸਿਰਫ 1000 ਰੁਪਏ ਦਾ। ਤੁਸੀਂ ਸੂਟ ਚੈੱਕ ਕਰੀ ਚਲੋ, ਨੈਚੁਰਲ ਕਰੇਪ ਦੇ ਸੂਟ ਆ, ਬਾਜ਼ਾਰਾਂ 'ਚ 5-5000 ਰੁਪਈਆ, ਅਸੀਂ 2500 ਦੇ ਦੋ ਦੇਣੇ ਆ, 2500 ਰੁਪਏ ਦੇ ਦੋ। ਚੈਲੰਜ ਕਰਕੇ ਕਹਿੰਦੇ, ਇਦਾਂ ਦੇ ਬੁਟੀਕ ਪੀਸ ਤੁਹਾਨੂੰ ਕਿਸੇ ਨੇ ਨਹੀਂ ਦਿਖਾਣੇ, ਬਾਜੂ ਪਹੁੰਚੇ ਵਰਕ ਦਵਾਂਗੇ ਜੀ।
ਦੇਖੋ, ਅੰਬੀਆਂ ਵਾਲੇ ਸੂਟ ਆ, ਘੇਰੇ ਤੇ ਵਰਕ ਆ, ਬਾਜੂ ਤੇ ਵਰਕ ਆ, ਟ੍ਰੈਂਡਿੰਗ ਦੇ ਵਿੱਚ ਚੱਲਦੇ ਆ, ਨਵੀਂ ਨਵੀਂ ਵੈਰਾਈਟੀ ਹੈ।
ਭਾਜੀ, ਬਾਜ਼ਾਰਾਂ 'ਚ 3000 ਦਾ ਇੱਕ, ਇੱਥੇ ਮਿਲਣੇ 3000 ਦੇ ਦੋ।
ਸੋ ਦੇਖੋ ਜੀ, ਆ ਵੀ ਤੁਸੀਂ ਚੈੱਕ ਕਰ ਲਓ, ਬੁਲਬੁਲ ਦੇ ਬੱਚੇ ਹੁਣੇ ਲੈ ਕੇ ਆਏ ਆ। ਫੋਟੋ ਵਾਲੇ ਪੀਸ ਆ, ਬੁਟੀਕਾਂ ਵਾਲੇ ਪੀਸ ਆ, ਜਿਹੜੇ ਬਾਜ਼ਾਰਾਂ ਦੇ ਵਿੱਚ 12-12 ਹਜ਼ਾਰ, 8-8 ਹਜ਼ਾਰ, ਇੱਥੇ ਤੁਹਾਨੂੰ 5-5000 ਰੁਪਏ ਦੇ ਦੇਣੇ ਆ। ਫੋਟੋ ਵਾਲਾ ਪੀਸ, ਬੁਲਬੁਲ ਦਾ ਬੱਚਾ, ਉਹ ਲੱਗੀ ਆ ਫੋਟੋ। ਇਦਾਂ ਦੇ ਪੀਸ ਸਾਨੂੰ ਮਿਲ ਜਾਣੇ ਸਿਲੈਕਟਡ ਸਿਲੈਕਟਡ, ਮਤਲਬ ਜਿਹੜੇ ਕਿਤੇ ਦੁਕਾਨਦਾਰ ਨੇ ਦਿਖਾਉਣੇ ਨਹੀਂ, ਉਹ ਵੀ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ। ਆ ਦੇਖੋ ਸਾਰੇ ਤੁਸੀਂ ਫਰੰਟ ਚੈੱਕ ਕਰ ਲਓ, ਕਿੰਨਾ ਪਿਆਰਾ ਕੱਪੜਾ, ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਆ। ਸੋ ਇਹੋ ਜਿਹੀਆਂ ਆਈਟਮਾਂ ਵੀ ਤੁਹਾਨੂੰ ਅਸੀਂ ਦੇ ਦੇਣੀਆਂ ਆ। ਕਲਰ ਚੈੱਕ ਕਰ ਲਓ, ਅੱਜ ਕੱਲ੍ਹ ਬੜਾ ਟ੍ਰੈਂਡਿੰਗ ਦੇ ਵਿੱਚ ਆਹ ਮੋਰਾਂ ਵਾਲਾ ਡਿਜ਼ਾਈਨ ਚੱਲਦਾ, ਪਰ ਬਾਜ਼ਾਰ ਦੇ ਵਿੱਚ ਮੋਰਾਂ ਵਾਲੇ ਡਿਜ਼ਾਈਨ ਦਾ ਰੇਟ 6500 ਰੁਪਈਆ ਆ। ਸਪੈਸ਼ਲ ਦਿਲਪ੍ਰੀਤ ਬੁਟੀਕ ਦਾ ਇਹ ਪੀਸ ਤਿਆਰ ਕਰਾਇਆ ਅਸੀਂ, 6500 ਵਾਲਾ ਪੀਸ ਸਾਨੂੰ ਅਸੀਂ ਸਿਰਫ 4000 ਰੁਪਏ ਦੇ ਵਿੱਚ ਦੇ ਦੇਣਾ। ਸੋ ਐਦਾਂ ਫਾਇਦੇ ਕਰਨੇ ਆ, ਪਹੁੰਚਿਆਂ ਦੇ ਵੀ ਕੰਮ ਆ, ਦੁਪੱਟੇ ਵੀ ਹੈਵੀ ਆ।
ਲੋ ਆ ਚੱਕੋ, ਜਿਹੜੇ ਬਾਜ਼ਾਰਾਂ 'ਚ ਭਾਜੀ 5-5000 ਦਾ ਸੂਟ ਮਿਲਦਾ, ਅਸੀਂ ਦੇਣੇ ਆ 5000 ਰੁਪਏ ਦੇ ਦੋ। ਮਤਲਬ ਕਿ 5000 ਰੁਪਏ ਦੇ ਦੋ, 2500 ਰੁਪਏ ਦਾ ਸੂਟ ਦੇ ਦੇਣਾ ਭਾਜੀ।
ਸੋ ਆ ਵੀ ਤੁਸੀਂ ਚੈੱਕ ਕਰ ਲਓ, ਚੈਲੰਜ ਕਰਦੇ ਆ ਜੇ ਕੋਈ ਦੇ ਦੇਵੇ। ਬਾਕੀ 5000 ਦਾ ਇੱਕ ਆ, ਪਰ ਇੱਥੇ ਇੱਕ ਸੂਟ ਨਾਲ ਇੱਕ ਫ੍ਰੀ, 2500 ਚ ਲੈ ਜਾਓ, 5000 ਦੇ ਦੋ ਪੀਸ ਦੇਣੇ। ਇਹ ਚ ਡਿਜ਼ਾਈਨ ਰੰਗ ਦੀ ਕੋਈ ਕਮੀ ਹੈ ਨਹੀਂ। ਦੇਖੋ, ਜਿਹਨੇ ਹੈਵੀ ਦਾਜ ਬਰੀ ਬਣਾਉਣੀ ਆ, ਜਿਹੜੇ ਕਹਿੰਦੇ ਵੀ ਪੈਸੇ ਦੇ ਕੋਈ ਚੱਕਰ ਹੀ ਹੈ ਨਹੀਂ, ਉਹਨਾਂ ਲਈ ਹੈਵੀ ਤੋਂ ਹੈਵੀ ਸੂਟ ਵੀ ਹੈਗੇ ਆ। ਮਿਡਲ ਕਲਾਸ ਉਹਨਾਂ ਲਈ ਸੂਟ ਹੈਗੇ ਆ। ਜੇ ਕੋਈ ਬਜਟ ਦੇ ਵਿੱਚ ਵੀ ਸ਼ਾਪਿੰਗ ਕਰਨਾ ਚਾਹੁੰਦਾ,
1 ਲੱਖ ਵਾਲੀ ਦਾਜਵਰੀ ਦਵਾਂਗੇ 50,000 'ਚ, 2 ਲੱਖ ਵਾਲੀ ਦਾਜਵਰੀ ਦਵਾਂਗੇ 1 ਲੱਖ 'ਚ, 4 ਲੱਖ ਵਾਲੀ ਦਾਜਵਰੀ ਦੇ ਦਾਂਗੇ 2 ਲੱਖ ਰੁਪਏ ਦੇ ਵਿੱਚ ਬਣਾ ਕੇ, ਕਿਉਂਕਿ ਸਾਡੇ ਕੋਲ ਡਿਜ਼ਾਈਨਿੰਗ ਬਹੁਤ ਜ਼ਬਰਦਸਤ ਆ ਚੁੱਕੀ ਆ। ਹੋਲਸੇਲ ਤੇ ਕੱਪੜਾ ਚੱਕੀਦਾ, ਕਿਸੇ ਆਮ ਡੀਲਰ ਤੋਂ ਜਾਂ ਵਪਾਰੀ ਤੋਂ ਕੱਪੜਾ ਨਹੀਂ ਲੈਂਦੇ, ਸਿੱਧਾ ਫੈਕਟਰੀਆਂ ਮਿੱਲਾਂ ਤੋਂ ਕੱਪੜਾ ਲੈਂਦੇ ਆ, ਤਾਂ ਤੁਹਾਨੂੰ ਸਸਤੇ ਭਾਅ ਦੇ ਵਿੱਚ ਦੇ ਰਹੇ ਆ।
ਦੇਖੋ, ਜਿਹੜੀਆਂ ਸਾਡੀਆਂ ਕੈਨੇਡਾ ਵਾਲੀਆਂ ਭੈਣਾਂ, ਅਮਰੀਕਾ, ਇੰਗਲੈਂਡ ਵਾਲੀਆਂ ਭੈਣਾਂ ਜਿਹੜੀਆਂ ਕਹਿੰਦੀਆਂ ਸਾਨੂੰ ਭਾਈ ਚੀਜ਼ ਪਸੰਦ ਨਹੀਂ ਹੁੰਦੀ ਕਿਤੇ ਜਾਂ ਸਾਡੇ ਟੇਸਟ ਦਾ ਸੂਟ ਨਹੀਂ ਹੈਗਾ, ਆਹ ਚੈੱਕ ਕਰੋ, ਇਦਾਂ ਦੇ ਪੀਸ ਵੀ ਤੁਹਾਨੂੰ ਇੱਥੋਂ ਅਸੀਂ ਲੈ ਕੇ ਦੇ ਦੇਣੇ ਆ। ਆਹ ਦੇਖੋ ਤਾਂ ਚੀਜ਼ਾਂ, ਮਤਲਬ ਹਰ ਇੱਕ ਤਰ੍ਹਾਂ ਦੀ ਚੀਜ਼, ਕੋਈ ਫੋਟੋ ਵਾਲਾ ਪੀਸ ਲੈਣਾ, ਕੋਈ ਇੰਸਟਾਗ੍ਰਾਮ ਵਾਲਾ ਲੈਣਾ, ਜਿਹੜਾ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲਦੇ, ਉਹ ਨਵੇਂ ਨਵੇਂ ਆਂਡੇ ਪੀਸ ਤੁਹਾਨੂੰ ਦਿਖਾ ਰਹੇ ਆ। ਵੱਡੇ ਫਾਇਦੇ ਹੋਣੇ ਆ। ਵਿਆਹ ਵਾਲੀ ਕੁੜੀ ਦਾਜਬਰੀ ਬਣਾਉਣੀ ਆ ਤੇ ਉਹਦੇ ਲਈ ਦੇਖੋ ਹੈਵੀ ਦੇ ਵਿੱਚ ਰੈੱਡ ਸੂਟ ਸਾਡੇ ਕੋਲ ਆ ਚੁੱਕੇ ਆ। ਇਸ ਤੋਂ ਇਲਾਵਾ ਆਹ ਦੇਖੋ, ਔਰਗੈਂਜ਼ਾ ਦੇ ਉੱਤੇ ਤੁਸੀਂ ਸੂਟ ਲੈਣੇ ਆ, ਤੁਸੀਂ ਸ਼ਿਮਰ ਦੇ ਉੱਤੇ ਲੈਣੇ ਆ, ਵਿਆਹ ਵਾਲੀ ਕੁੜੀ ਜਾਂ ਮੁੰਡੇ ਦੀ ਮਾਤਾ ਜੀ ਲਈ ਸੂਟ ਲੈਣਾ ਤਾਂ ਆਹ ਹੈਗਾ। ਵੱਖੋ ਵੱਖਰੇ ਕਨਸੈਪਟ ਆ, ਕਿਸੇ ਨੇ ਤਾਈਆਂ, ਚਾਚੀਆਂ, ਭੂਆ, ਮਾਸੀਆਂ ਲਈ ਬਹੁਤ ਤਕੜੀ ਵੈਰਾਈਟੀ ਸਾਡੇ ਕੋਲ ਆ ਗਈ ਆ। Uncle Om Butter Road Qadian ਤੁਸੀਂ ਆਉਣਾ।
ਲੋ ਜੀ, ਵੱਡਾ ਫਾਇਦਾ ਕਰਨ ਜਾ ਰਹੇ ਹਾਂ ਡਰੈਸਾਂ ਦੇ ਵਿੱਚ। ਬੁੱਟਰ ਰੋਡ ਕਾਦੀਆਂ ਤੇ ਡਰੈਸਾਂ ਆ ਗਈਆਂ ਜ਼ਬਰਦਸਤ, ਬ੍ਰਾਂਡਡ ਤੇ ਲਗਜ਼ਰੀ। ਇਹ ਡਰੈਸ ਦੇ ਵਿੱਚ ਤੁਸੀਂ ਦੇਖੋ ਕਿੰਨਾ ਸ਼ਾਨਦਾਰ ਕੰਮ ਹੋਇਆ, ਕਿੰਨਾ ਵਰਕ ਹੈ। ਬਾਜ਼ਾਰਾਂ ਦੇ ਵਿੱਚ ਇਸ ਡਰੈਸ ਦੀ ਕੀਮਤ 30-30 ਹਜ਼ਾਰ ਆ, ਪਰ ਅਸੀਂ ਦੇਣੀ ਆ 14,999, ਨਾਲ 20% ਲੈਸ, ਜਿਹੜਾ Saanjh TV ਦਾ ਸਕਰੀਨਸ਼ਾਟ ਲੈ ਕੇ ਆਊ।
ਸੋ ਹੁਣੇ ਸਾਡੀ ਵੀਡੀਓ ਸਕਰੀਨਸ਼ਾਟ ਲੈ ਲਓ, ਜਿਹੜੀ ਚੀਜ਼ ਪਸੰਦ ਹੈ ਤੁਸੀਂ ਆ ਜਾਓ। ਅੱਛਾ, ਜੇ ਇਸ ਤੋਂ ਇਲਾਵਾ ਵੀ ਹੋਰ ਰੈਡੀਮੇਡ ਤੁਸੀਂ ਡਿਜ਼ਾਈਨ ਦੇਖਣੇ ਆ, ਜਿਹੜੀ ਮਰਜ਼ੀ ਚੀਜ਼ ਲੈ ਲਿਓ, ਰੈਡੀਮੇਡ ਡਰੈਸਾਂ ਦੇ ਵਿੱਚ ਐਕਸਟਰਾ ਤੁਹਾਨੂੰ 20% ਡਿਸਕਾਊਂਟ ਦੇਣਾ। ਬਾਜ਼ਾਰ 'ਚ ਜਾਓਗੇ ਇਹਦਾ ਰੇਟ ਹੈਗਾ 7 ਤੋਂ ਲੈ ਕੇ 8000, 9000 ਲੱਗੀ ਦਾ ਲਾਉਂਦੇ ਆ, ਪਰ ਸਾਡਾ ਰੇਟ ਕਿੰਨਾ ਜੀ? ਸਿਰਫ 4500 ਰੁਪਈਆ, ਤੇ 4500 ਦੇ ਉੱਤੇ 20% ਤੁਹਾਨੂੰ ਅਸੀਂ ਹੋਰ ਆਫ ਦੇ ਦੇਣੀ ਆ। ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਹੋਰ ਜਾਣਕਾਰੀ ਲੈਣੀ ਹੈ ਤੇ ਇਹ ਤੁਸੀਂ ਫੋਨ ਕਰ ਸਕਦੇ ਹੋ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh TV, Qadian.